ਪਟਿਆਲੇ 'ਚ ਪੁਲਿਸ ਤੇ ਬਦਮਾਸ਼ ਵਿਚਾਲੇ ਕਥਿਤ ਮੁਕਾਬਲਾ ਹੋਇਆ। ਸੀਆਈਏ ਪਟਿਆਲਾ ਨਾਲ ਕਥਿਤ ਮੁਕਾਬਲੇ 'ਚ ਪੁਲਿਸ ਦੀ ਗੋਲੀ ਲੱਗਣ ਕਰਕੇ ਬਦਮਾਸ਼ ਜ਼ਖਮੀ ਹੋ ਗਿਆ। ਬਦਮਾਸ਼ ਦਾ ਨਾਂ ਮਲਕੀਤ ਉਰਫ ਚਿੱਟਾ ਦੱਸਿਆ ਜਾ ਰਿਹਾ, ਜੋ ਕਿ ਕਈ ਕੇਸਾਂ 'ਚੋਂ ਲੋੜੀਂਦਾ ਸੀ। ਲੰਮੇ ਸਮੇਂ ਤੋਂ ਪੁਲਿਸ ਭਾਲ ਕਰ ਰਹੀ ਸੀ ਤੇ ਹੁਣ ਕੁਝ ਸਮਾਂ ਪਹਿਲਾਂ ਹੀ ਪੁਲਿਸ ਅਤੇ ਬਦਮਾਸ਼ ਵਿਚਾਲੇ ਕਥਿਤ ਮੁਕਾਬਲਾ ਹੋਇਆ, ਜਿਸ ਦੌਰਾਨ ਪੁਲਿਸ ਨੇ ਬਦਮਾਸ਼ ਚਿੱਟਾ ਨੂੰ ਗ੍ਰਿਫਤਾਰ ਕਰ ਲਿਆ। ਲੰਮੇ ਸਮੇਂ ਤੋਂ ਪੁਲਿਸ ਭਾਲ ਕਰ ਰਹੀ ਸੀ ਤੇ ਹੁਣ ਜਦੋਂ ਪੁਲਿਸ ਨੇ ਇਸ ਨੂੰ ਰੁਕਣ ਦੇ ਲਈ ਕਿਹਾ ਤਾਂ ਫਿਰ ਇਸ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਗਈ, ਜਿਸ ਤੋਂ ਬਾਅਦ ਜਵਾਬੀ ਫਾਇਰਿੰਗ ਦਿੰਦਿਆਂ ਪੁਲਿਸ ਦੀ ਗੋਲੀ ਲੱਗਣ ਕਰਕੇ ਹੀ ਇਹ ਚਿੱਟਾ ਬਦਮਾਸ਼ ਜਿਹੜਾ ਉਹ ਜ਼ਖਮੀ ਹੋ ਗਿਆ। ਬਦਮਾਸ਼ ਦੇ ਕੋਲੋਂ 32 ਬੋਰ ਦਾ ਪਿਸਤੌਲ ਅਤੇ 6 ਕਾਰਤੂਸ ਵੀ ਬਰਾਮਦ ਹੋਏ ਨੇ।
ਮਾਨਯੋਗ ਡੀਜੀਪੀ ਪੰਜਾਬ ਦੀ ਹਦਾਇਤਾਂ ਮੁਤਾਬਿਕ ਜਿਹੜਾ ਇੱਕ ਗੈਂਗਸਟਰ ਫ੍ਰੀ ਅਤੇ ਕ੍ਰਿਮੀਨਲ ਫ੍ਰੀ ਪੰਜਾਬ ਦਾ ਜਿਹੜਾ ਟੀਚਾ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਦਿੱਤਾ ਆ, ਉਹਦੇ ਮੁਤੱਲਕ ਪਟਿਆਲਾ ਪੁਲਿਸ ਨੂੰ ਅੱਜ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ। ਐਸਪੀ ਸਿਟੀ ਸਰਫਰਾਜ਼ ਆਲਮ ਤੇ ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਸ਼ਮਿੰਦਰ ਸਿੰਘ ਦੀ ਟੀਮ, ਜਿਹੜੀ ਇੱਕ ਕੁਖਿਆਤ ਅਪਰਾਧੀ ਦੇ ਮਗਰ ਲੱਗੀ ਹੋਈ ਸੀ, ਜਦੋਂ ਖੇੜਾ ਜੱਟਾਂ ਪਿੰਡ ਦੇ ਨੇੜੇ ਇਹ ਜਿਹੜਾ ਅਪਰਾਧੀ ਆ ਮਲਕੀਤ ਸਿੰਘ ਉਰਫ ਚਿੱਟਾ, ਇਹਦੇ ਤੇ ਕਈ ਮੁਕੱਦਮੇ ਕਤਲ ਦੇ, ਇਰਾਦਾ ਕਤਲ ਦੇ, ਲੁੱਟਾਂ ਖੋਹਾਂ ਦੇ ਇਹਦੇ ਤੇ ਦਰਜ ਨੇ। ਐਂਡ ਇਹਨੂੰ ਸੀਆਈਏ ਪਟਿਆਲਾ ਦੀ ਟੀਮ ਨੇ ਜਦੋਂ ਇਹਦਾ ਪਿੱਛਾ ਕਰਦੇ ਹੋਏ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਰੁਕਣ ਦੀ ਥਾਂ ਤੇ ਪੁਲਿਸ ਪਾਰਟੀ ਤੇ ਤਿੰਨ ਗੋਲੀਆਂ ਚਲਾਈਆਂ। ਪੁਲਿਸ ਪਾਰਟੀ ਜਿਹੜੀ ਕਿ ਜਵਾਬੀ ਫਾਇਰ 'ਚ ਪੁਲਿਸ ਪਾਰਟੀ ਨੇ 4 ਤੋਂ 5 ਰਾਉਂਡ ਫਾਇਰ ਕੀਤੇ, ਜਿਨ੍ਹਾਂ ਚੋਂ ਇੱਕ ਗੋਲੀ ਇਹਦੀ ਨੀ ਕੈਪ 'ਚ, ਲੱਤ 'ਚ ਵੀ ਵੱਜੀ ਐਂਡ ਇਮੀਡੀਏਟਲੀ ਇਹਨੂੰ ਰਾਉਂਡ ਅਪ ਕਰਕੇ ਤੇ ਹਸਪੀਟਲ 'ਚ ਫॉर ਟ੍ਰੀਟਮੈਂਟ ਭੇਜਿਆ ਗਿਆ। ਜਿਵੇਂ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਕੋਈ ਵੀ ਅਪਰਾਧੀ ਅਪਰਾਧ ਕਰਕੇ ਇੱਕ ਚੌਂਕ ਤੋਂ ਦੂਜੇ ਚੌਂਕ ਤੱਕ ਵੀ ਨਾ ਜਾ ਸਕੇ, ਉਸੇ ਨੀਤੀ 'ਚ ਪਟਿਆਲਾ ਪੁਲਿਸ ਨੇ ਅੱਜ ਇਸ ਜਿਹੜਾ ਐਨਕਾਊਂਟਰ ਆ ਇਹਨੂੰ ਅੰਜਾਮ ਦਿੱਤਾ ਤੇ ਅਸੀਂ ਗੈਂਗਸਟਰ ਅਤੇ ਕ੍ਰਿਮੀਨਲ ਫ੍ਰੀ ਪਟਿਆਲੇ ਲਈ ਕਮਿਟਡ ਹੈਗੇ ਆ। ਤੇ ਮੈਂ ਸਾਰੇ ਗੈਂਗਸਟਰਸ ਨੂੰ ਅਤੇ ਕ੍ਰਿਮੀਨਲਸ ਨੂੰ ਇਹ ਸਖਤ ਸੁਨੇਹਾ ਦੇਣਾ ਚਾਹੁੰਦਾ ਆ ਕਿ ਜੇਕਰ ਪਟਿਆਲੇ 'ਚ ਕਿਸੇ ਨੇ ਕੋਈ ਵੀ ਵਾਰਦਾਤ ਕੀਤੀ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਕੱਲੇ ਸੀ ਜਾਂ ਨਾਲ ਵੀ ਸੀ ਜੀ ਕੋਈ? ਸਰ, ਕੱਲੇ ਸੀਗੇ? ਸਰ, ਕੱਲੇ ਸੀ ਜੀ ਇਹ ਜਾਂ ਨਾਲ?
ਇਹ ਮੋਟਰਸਾਈਕਲ ਤੇ ਇਕੱਲਾ ਸੀ ਜੀ ਐਂਡ ਇਹਨੇ ਤਿੰਨ ਰਾਉਂਡ ਫਾਇਰ ਕੀਤੇ ਪੁਲਿਸ ਪਾਰਟੀ ਤੇ, ਤੇ ਪੁਲਿਸ ਪਾਰਟੀ ਨੇ ਜਦੋਂ ਰਿਟੈਲੀਏਟ ਕੀਤਾ ਤੇ ਇਹਨੂੰ ਗੋਲੀ ਲੱਗੀ ਆ ਐਂਡ ਇਹਦੇ ਤੋਂ ਇੱਕ ਪਿਸਟਲ ਵੀ ਬਰਾਮਦ ਹੋਇਆ ਹੈ।
ਇਹਦਾ ਬੈਕਗ੍ਰਾਉਂਡ ਕੀ ਸੀਗਾ ਸਰ ਕੁਝ?
ਇਹ ਇੱਕ ਹਾਰਡਕੋਰ ਕ੍ਰਿਮੀਨਲ ਆ ਜੀ। ਇਹਦੇ ਉੱਪਰ ਕਤਲ ਦੇ, ਇਰਾਦਾ ਕਤਲ ਦੇ, ਇਨਕਲੂਡਿੰਗ ਤ੍ਰਿਪੜੀ 'ਚ ਜਿਹੜਾ ਇੱਕ ਲੇਟੈਸਟ ਮਰਡਰ ਹੋਇਆ ਸੀ, ਉਹਦੇ 'ਚ ਵੀ ਇਹ ਸਾਨੂੰ ਵਾਂਟਡ ਸੀਗਾ। ਇੱਕ ਜਿਹੜੀ ਦੋ FIR ਇਰਾਦਾ ਕਤਲ ਦੀਆਂ ਨੇ, ਉਹਦੇ 'ਚ ਵੀ ਇਹ ਵਾਂਟਡ ਸੀਗਾ। ਤੇ ਇਹਨੂੰ ਜਦੋਂ ਰੋਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਰੁਕਣ ਦੀ ਥਾਂ ਤੇ ਪੁਲਿਸ ਪਾਰਟੀ ਤੇ ਗੋਲੀਆਂ ਚਲਾਈਆਂ ਤੇ ਪੁਲਿਸ ਪਾਰਟੀ ਨੇ ਬੜੀ ਹੀ ਦਲੇਰੀ ਨਾਲ ਮੌਕੇ ਤੇ ਰਿਟੈਲੀਏਟਰੀ ਫਾਇਰ ਕਰਕੇ ਇਹਨੂੰ ਜਿਹੜਾ ਆ ਅਰੈਸਟ ਕੀਤਾ।
ਸਰ, ਮੌਕੇ ਤੋਂ ਕੀ ਕੀ ਕੁਝ ਬਰਾਮਦ ਹੋਇਆ ਜੀ? ਇਹਦਾ ਕੀ ਬਰਾਮਦ ਕੀ ਕੁਛ ਹੋਇਆ?
ਇਹ SK Kharor gang ਨਾਲ ਇਹਦਾ ਸੰਬੰਧ ਹੈਗਾ ਆ ਤੇ ਮੌਕੇ ਤੋਂ ਜਿਹੜੀ ਮੋਟਰਸਾਈਕਲ ਤੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਜਿਹੜਾ ਪਿਸਟਲ ਇਹਨੇ ਪੁਲਿਸ ਪਾਰਟੀ ਤੇ ਫਾਇਰ ਕਰਨ ਲਈ ਵਰਤਿਆ, ਉਹ ਵੀ ਬਰਾਮਦ ਹੋਇਆ ਤੇ 6 ਜਿੰਦਾ ਰੌਂਦ ਵੀ ਬਰਾਮਦ ਹੋਏ।